ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਮੌਸਮ ਜਿਹੜਾ ਲਗਾਤਾਰ ਪੰਜਾਬ ਦੇ ਮੈਦਾਨੀ ਇਲਾਕਿਆਂ ਦੀ ਗੱਲ ਕੀਤੀ ਹੈ, ਹਮੇਸ਼ਾ ਹੀ ਸਵੇਰ, ਸ਼ਾਮ ਔਰ ਦੁਪਹਿਰੇ ਤਿੰਨ ਤਰ੍ਹਾਂ ਜਿਹੜਾ ਮੌਸਮ ਬਦਲਦਾ, ਖਾਸ ਕਰਕੇ ਇਸ ਸਰਦ ਦੀ ਰੁੱਤ ਵਿੱਚ ਹੈ। ਕਿਤੇ ਆ ਕੇ ਇਸ ਦਾ ਅਸਰ ਖਾਸ ਕਰਕੇ ਮੈਦਾਨੀ ਇਲਾਕਿਆਂ ਦੇ ਕੰਮਾਂ ਤੇ ਕਾਫੀ ਦੇਖਣ ਨੂੰ ਮਿਲਿਆ। ਸਵੇਰੇ ਔਰ ਸ਼ਾਮ ਦੀ ਠੰਡ, ਲੇਕਿਨ ਦੁਪਹਿਰ ਇੱਕਦਮ ਤੇਜ਼ ਧੁੱਪ ਨਾਲ ਔਰ ਖਾਸ ਕਰਕੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਹਜੇ ਕਿਸੇ ਤਰ੍ਹਾਂ ਦਾ ਬਾਰਿਸ਼ ਦੇ ਕੋਈ ਆਸਾਰ ਨਹੀਂ ਰਹੇ ਤੇ ਸਿੱਧੇ ਤੌਰ ਤੇ ਮੌਸਮ ਦਾ ਆਮ ਬੜੇ ਲੋਕਾਂ ਤੇ ਵੀ ਇਸ ਦਾ ਅਸਰ ਦੇਖਣ ਨੂੰ ਮਿਲਿਆ। ਔਰ ਗੱਲ ਕੀਤੀ ਜਾਵੇ ਖਾਣ ਪੀਣ ਦੀ, ਅਗਰ ਸਬਜ਼ੀ ਦੀ ਜਾਂ ਫਰੂਟ ਦੀ, ਸਿੱਧੇ ਤੌਰ ਤੇ ਇਸ ਵਾਰ ਇਸ ਮੌਸਮ ਨੇ, ਸਰਦ ਰੁੱਤ ਨੇ, ਜਿਹੜੀ ਮੌਸਮ ਸਰਦ ਪ੍ਰੋਪਰ ਪੈ ਨਹੀਂ ਰਹੀ, ਉਸ ਦਾ ਅਸਰ ਇਸ ਵਾਰ ਫਰੂਟ ਦੀ ਮੰਡੀਆਂ ਤੇ ਵੇਖਣ ਨੂੰ ਮਿਲਿਆ। ਤੇ ਮੰਡੀ ਅਗਰ ਗੱਲ ਕੀਤੀ ਜਾਵੇ ਤੇ ਇਸ ਟਾਈਮ ਮੰਦੀ ਦੇ ਹਾਲਾਤ ਚੱਲ ਰਹੇ ਆ ਫਰੂਟ ਦੀ ਮੰਡੀ ਵਿੱਚ, ਕਿਉਂਕਿ ਆਮ ਇਸ ਜਗ੍ਹਾ ਦੇ ਉੱਪਰ ਕਾਫੀ ਰਸ਼ ਦੇਖਣ ਨੂੰ ਮਿਲਦਾ, ਲੇਕਿਨ ਇਸ ਵਾਰ ਇਸ ਮੰਡੀ ਯਾਨੀ ਕਿ ਫਰੂਟ ਮੰਡੀ 'ਚ ਕਾਫੀ ਜਿਹੜਾ ਨਾਮੋਸ਼ੀ ਵੇਖਣ ਨੂੰ ਮਿਲੀ ਹੈ। ਜਿਹੜੇ ਗਾਹਕ ਹੈ ਉਹ ਫਿਲਹਾਲ ਇੱਥੋਂ ਗਾਇਬ ਨਜ਼ਰ ਆਉਂਦੇ, ਕਿਉਂਕਿ ਜ਼ਿਆਦਾਤਰ ਇੱਥੇ ਆਮ ਦਿਨਾਂ 'ਚ ਕਾਫੀ ਰਸ਼ ਨਜ਼ਰ ਆਉਂਦਾ, ਲੇਕਿਨ ਇਸ ਵਾਰ ਫਰੂਟ ਮੰਡੀ 'ਚ ਮੌਸਮ ਦਾ ਕਾਫੀ ਅਸਰ, ਮਾਰ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਵਾਰ ਫਰੂਟ ਮੰਡੀ ਦੇ ਹਾਲਾਤ ਕਾਫੀ ਹਜੇ ਸਹੀ ਨਹੀਂ ਹੈ, ਯਾਨੀ ਕਿ ਕਹਿ ਸਕਦੇ ਹੋ ਵੀ ਮੰਦੀ ਕਾਫੀ ਚਾਹੀਦੀ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਫਰੂਟ ਮੰਡੀ ਦੇ ਇਦਾਂ ਦੇ ਆੜ੍ਹਤੀਆਂ ਨਾਲ ਗੱਲ। ਨਮਸਕਾਰ ਜੀ।
ਨਮਸਕਾਰ ਜੀ।
ਅੱਛਾ, ਕੀ ਨਾਮ ਤੁਹਾਡਾ?
ਮੇਰਾ ਨਾਮ ਅਸ਼ੋਕ ਰਾਣਾ ਜੀ।
ਰਾਣਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਮੰਡੀ? ਕਾਫੀ ਇਸ ਟਾਈਮ ਮੰਡੀ ਘੜੀ ਖਾਲੀ ਪਈ ਹੈ ਕਿ ਫਰੂਟ ਦੇ ਵਿੱਚ ਇਸ ਟਾਈਮ ਤਾਂ ਆਮ ਦਿਨਾਂ 'ਚ ਰਸ਼ ਬਹੁਤ ਹੁੰਦਾ, ਲੇਕਿਨ ਇਸ ਟਾਈਮ ਕਾਫੀ ਲੋਕੀ ਹੈ ਹੀ ਨਜ਼ਰ ਨਹੀਂ ਆ ਰਹੇ।
ਦੇਖੋ, ਜਿਹੜਾ ਨਾ ਇਹ ਮੌਸਮ ਦੇ ਵਿੱਚ ਬਦਲਾਅ ਹੁੰਦਾ ਨਾ, ਜਿਹੜਾ ਇਹ ਦਸੰਬਰ ਦਾ ਮਹੀਨਾ ਹੁੰਦਾ ਹੈ, ਇਹ ਫਰੂਟ ਵਾਸਤੇ ਬਿਲਕੁਲ ਡਾਊਨ ਜਾਂਦਾ ਸਾਡਾ ਹਮੇਸ਼ਾ ਹੀ। ਹਰ ਸਾਲ ਜਦੋਂ ਵੀ ਮੌਸਮ ਚੇਂਜ ਹੁੰਦਾ ਆ, ਉਹਨਾਂ ਦੇ ਵਿੱਚ ਫਰੂਟ ਦੀ ਲਾਗਤ ਘਟ ਜਾਂਦੀ ਹੈ। ਇਸ ਵੇਲੇ ਹਾਲਾਤ ਇਹ ਹੋਏ ਪਏ ਹੈ ਕਿ ਵਿੱਚ ਵਿੱਚ ਤਾਂ ਗੱਡੀਆਂ ਦੇ ਕਿਰਾਏ ਵੀ ਪੂਰੇ ਨਹੀਂ ਹੋ ਰਹੇ ਹੈ, ਜਿਸ ਦਾ ਸਿੱਧਾ ਸਿੱਧੇ ਤੌਰ ਤੇ ਅਸਰ ਜਿਹੜਾ ਪੈਂਦਾ ਆ, ਉਹ ਕਿਸਾਨਾਂ ਨੂੰ ਵੀ ਪੈਂਦਾ ਤੇ ਆੜ੍ਹਤੀਆਂ ਨੂੰ ਵੀ ਪੈਂਦਾ ਆ।
ਜ਼ਿਆਦਾ ਕਿਸਾਨਾਂ ਦਾ ਅਸਰ ਹੁੰਦਾ ਇਸ ਦਾ?
ਇਸ ਵੇਲੇ ਕਿਸਾਨਾਂ ਦੇ ਅਸਰ ਹੁੰਦਾ ਆ, ਇੰਨੀ ਦੂਰੋਂ ਮਾਲ ਭੇਜਦੇ ਆ, ਇੱਥੇ ਆ ਕੇ ਡਿਮਾਂਡ ਨਹੀਂ ਹੁੰਦੀ। ਤੁਸੀਂ ਦੇਖਿਆ ਹੀ ਹੋਣਾ ਜਿਵੇਂ ਕਿ ਮੰਡੀ ਸਾਰੀ ਖਾਲੀ ਪਈ ਹੈ, ਹਰ ਦੁਕਾਨ ਦੇ ਉੱਪਰ ਮਾਲ ਪਿਆ, ਲੇਕਿਨ ਖਰੀਦਦਾਰ ਕੋਈ ਹੈ ਨਹੀਂ। ਤੇ ਇੱਕ ਇਹਨਾਂ ਦਿਨਾਂ ਦੇ ਵਿੱਚ ਦਸੰਬਰ ਦਾ ਮਹੀਨਾ ਜਿਹੜਾ ਪੋਹ ਦਾ ਹੁੰਦਾ ਆ, ਇਹਦੇ ਵਿੱਚ ਵਿਵਾਹ ਸ਼ਾਦੀਆਂ ਵੀ ਬੰਦ ਹੋ ਜਾਂਦੇ ਆ ਤੇ ਫਰੂਟ ਦੀ ਜਿਹੜੀ ਡਿਮਾਂਡ ਹੈ ਉਹ ਬਿਲਕੁਲ ਘਟ ਜਾਂਦੀ ਹੈ।
ਨਹੀਂ, ਅਕਸਰ ਇਹ ਹੈ J&K ਤੋਂ ਕਾਫੀ ਫਰੂਟ ਦੀਆਂ, ਸੇਬ ਦੀਆਂ ਟਰੱਕ ਭਰੇ ਆਉਂਦੇ ਸੀ, ਉਹ ਵੀ ਅਸਾਂ ਨਜ਼ਰ ਨਹੀਂ ਮੰਡੀ ਜ਼ਿਆਦਾ ਆਏ। ਇੱਕ ਦੋ ਟਰੱਕ ਦੇਖੇ, ਬਾਕੀ ਕੋਈ ਹੈ ਨਹੀਂ। ਸੇਬ ਦਾ ਭਾਅ ਵੀ ਥੱਲੇ ਆ, ਕਿਹੜੇ ਫਰੂਟ ਦਾ ਰੇਟ ਕਾਫੀ ਗਿਰਿਆ ਅਗਰ?
ਇਸ ਵੇਲੇ ਜਿਹੜਾ ਸਭ ਤੋਂ ਜ਼ਿਆਦਾ ਫਰਕ ਪਿਆ, ਅਮਰੂਦ ਤੇ ਕਿੰਨੂ ਨੂੰ ਪਿਆ। ਕਿੰਨੂ ਜਿਹੜਾ ਵਿਕ ਰਿਹਾ 10 ਤੋਂ 15 ਰੁਪਏ ਕਿਲੋ ਤੱਕ ਵਿਕ ਰਿਹਾ ਹੈ। ਅਮਰੂਦ ਵਿਕ ਰਿਹਾ ਹੈ 10 ਰੁਪਏ ਤੋਂ ਲੈ ਕੇ 25 ਰੁਪਏ ਕਿਲੋ ਤੱਕ ਵਿਕ ਰਿਹਾ, ਕਿਉਂਕਿ ਇੰਨੀ ਦੂਰੋਂ ਆਂਦਾ, ਮਹਾਰਾਸ਼ਟਰ ਤੋਂ ਅਮਰੂਦ ਆਂਦਾ ਆ, ਹੋਰ ਵੀ ਸਟੇਟਾਂ ਤੋਂ ਆਂਦਾ, ਲੋਕਲ ਵੀ ਆਂਦਾ ਆ। ਇਸ ਵੇਲੇ ਜਿਹੜਾ ਫਰੂਟ ਦੀ ਡਿਮਾਂਡ ਨਾ ਇਹਨਾਂ ਦਿਨਾਂ 'ਚ ਬਿਲਕੁਲ ਘਟ ਜਾਂਦੀ ਹੈ।
ਕਿਉਂਕਿ ਅੱਗੇ ਤਾਂ ਕਾਫੀ ਡਿਮਾਂਡ ਹੁੰਦੀ ਸੀ ਪਹਿਲਾਂ।
ਕਿਉਂਕਿ ਇਸ ਵੇਲੇ ਜਿਹੜੇ ਪਰਚੂਨ ਮਾਲ ਸੇਲ ਕਰਨ ਵਾਲੇ ਹੁੰਦੇ ਆ ਨਾ, ਜ਼ਿਆਦਾ ਗਿਫਟ ਆਈਟਮਾਂ ਤੇ ਚਲੇ ਜਾਂਦੇ ਆ, ਕੋਈ ਮੂੰਗਫਲੀ ਤੇ ਚਲੇ ਜਾਂਦਾ। ਲੋਹੜੀ ਦਾ ਅੱਗੇ ਲੋਹੜੀ ਆ ਰਹੀ ਹੈ, ਲੋਕਾਂ ਨੇ ਜ਼ਿਆਦਾ ਹੁਣ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ, ਮੂੰਗਫਲੀ ਦੇ ਅੱਡੇ ਲਾਣੇ ਆ, ਤੇ ਜਿਹੜੀ ਮੰਡੀ ਦੇ ਵਿੱਚ ਗਾਹਕ ਬਿਲਕੁਲ ਘਟ ਜਾਂਦਾ ਜੀ ਇੱਕ ਮਹੀਨਾ, ਲੋਹੜੀ ਤੱਕ ਤਾਂ ਇਹੀ ਹਾਲ ਰਹਿਣਾ ਜੀ ਬਿਲਕੁਲ।
ਅਗਰ ਵਿਦੇਸ਼ੀ ਫਰੂਟ ਦੀ ਗੱਲ ਕੀਤੀ, ਉਹਦਾ ਵੀ ਅਸਰ ਪਿਆ ਇਸ ਮੌਸਮ ਦੇ ਉੱਪਰ?
ਇਸ ਵੇਲੇ ਸਾਰੇ ਫਰੂਟਾਂ ਦੇ ਅਸਰ ਪੈਂਦਾ ਜੀ। ਇਹ ਜਿਹੜਾ ਮਹੀਨਾ ਆ ਨਾ, ਬਹੁਤ ਬੁਰਾ ਜਾਂਦਾ ਕਿਸਾਨਾਂ ਲਈ ਵੀ ਔਰ ਦੁਕਾਨਦਾਰਾਂ ਵਾਸਤੇ ਵੀ ਜੀ।
ਤੇ ਅਗਰ ਗੱਲ ਕੀਤੀ ਜਾਵੇ, ਤੁਸੀਂ ਅਗਰ ਆਮ ਜਿਹੜੇ ਆੜ੍ਹਤੀ ਸਮਾਨ ਮਾਲ ਖਰੀਦਦੇ ਆ, ਕਾਫੀ ਨੁਕਸਾਨ, ਉਹਨਾਂ ਵੀ ਕਾਫੀ ਨੁਕਸਾਨ ਹੁੰਦਾ ਹੋਊਗਾ?
ਨੁਕਸਾਨ ਸਾਰਿਆਂ ਨੂੰ ਝੇਲਣਾ ਪੈਂਦਾ ਆ। ਕਿਸੇ ਵੇਲੇ ਇਦਾਂ ਆ, ਕਿਸਾਨ ਨੂੰ ਸਾਂਭਣਾ ਪੈਂਦਾ ਆ, ਕਿਸਾਨ ਨਾਲ ਐਡਵਾਂਸ ਲੱਗਿਆ ਹੁੰਦਾ ਆ। ਜੇਕਰ ਪਿੱਛੋਂ ਮਾਲ ਆਇਆ, ਅੱਗੇ ਪੈਸੇ ਪੂਰੇ ਨਹੀਂ ਹੋਏ, ਤੇ ਉਹ ਤਾਂ ਕਿਸੇ ਦੀ ਜਵਾਬਦੇਹੀ ਨਹੀਂ ਹੁੰਦੀ। ਉਹ ਤਾਂ ਜੋ ਵੀ ਨੁਕਸਾਨ ਹੋਵੇ ਆੜ੍ਹਤੀ ਨੂੰ ਹੀ ਝੱਲਣਾ ਪੈਂਦਾ ਹੈ। ਹਾਂਜੀ।
ਕਿਸ ਤਰ੍ਹਾਂ ਦੇ ਦੋ ਕਿ ਲੱਗਦਾ ਵੀ ਹੁਣ ਤੁਸੀਂ ਜੇ ਗੱਲ ਕੀਤੀ ਵੀ ਇਹ ਮਹੀਨਾ ਪੂਰਾ ਮੰਦਾ ਹੀ ਰਹਿਣਾ, ਲੱਗਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਬਦਲਾਅ, ਅਗਰ ਮੌਸਮ ਬਾਰਿਸ਼ ਹੁੰਦੀ ਤਾਂ ਅਸਰ ਹੋ ਸਕਦਾ ਕਿ ਨਹੀਂ ਹੋ ਸਕਦਾ?
ਇਹ ਅਸਰ ਹੋਏਗਾ, ਜ਼ਰੂਰ ਹੋਏਗਾ। ਇਹ ਜਿਹੜੇ ਇੱਥੇ ਮੰਡੀ ਦੇ ਵਿੱਚ ਹਲਚਲ ਸ਼ੁਰੂ ਹੋਏਗੀ, ਤਕਰੀਬਨ ਲੋਹੜੀ ਤੋਂ ਬਾਅਦ ਹੀ ਹੁਣ ਹੋਣੀ ਹੈ ਜੀ। ਹਾਂਜੀ, ਉਸ ਤੋਂ ਪਹਿਲਾਂ ਕੋਈ ਅਸਰ ਨਹੀਂ ਹੈ।
ਤੁਹਾਡਾ ਮਹੀਨਾ ਇੱਦਾਂ ਮੰਦੀ ਜਾਊਗੀ ਪੂਰੀ?
ਪੂਰਾ ਮਹੀਨਾ ਬਸ ਇੱਥੇ ਘਰੋਂ ਆਣਾ, ਅੱਗ ਸੇਕਣੀ, ਚਾਹ ਪੀ ਕੇ ਬਸ ਘਰ ਚਲੇ ਜਾਣਾ। ਕਾਰੋਬਾਰ ਇੱਕ ਮਹੀਨਾ ਨਾ ਮਾਤਰ ਦੇ ਬਰਾਬਰ ਹੀ ਹੁੰਦਾ ਹੈ।
ਫਰੂਟ ਅਗੇ ਆਮ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਆਮ ਅਸੀਂ ਸ਼ਹਿਰ ਫਰੂਟ ਆਮ ਸ਼ਹਿਰਾਂ 'ਚ ਮਹਿੰਗਾ ਮਿਲਦਾ, ਮੰਡੀਆਂ 'ਚ ਇਸ ਟਾਈਮ ਮੰਦੀ ਛਾਈ ਹੋਈ ਹੈ।
ਦੇਖੋ, ਮੰਡੀ ਦੇ ਵਿੱਚ ਤੇ ਮੰਦਾ ਆ, ਬਾਕੀ ਬਾਹਰ ਰਿਟੇਲ ਦੇ ਵਿੱਚ ਉਹ ਕੀ ਭਾਅ ਵੇਚਦੇ, ਉਹ ਤਾਂ ਉਹਨਾਂ ਦਾ ਆਪਣਾ ਨਿੱਜੀ ਮਾਮਲਾ ਨਾ। ਉਹਦੇ ਵਿੱਚ ਆੜ੍ਹਤੀ ਕੁਛ ਨਹੀਂ ਕਰ ਸਕਦਾ, ਕਿਸਾਨ ਕੁਛ ਨਹੀਂ ਕਰ ਸਕਦਾ। ਉਹ ਤੇ ਉਹਨਾਂ ਨੇ ਦੇਖਣਾ ਵੀ ਰੇਹੜੀ ਤੇ ਕੀ ਭਾਅ ਵੇਚ ਰਹੇ ਆ, ਕਿਵੇਂ ਵੇਚ ਰਹੇ ਆ। ਉਹਨਾਂ ਦਾ ਵੀ ਅੱਗੇ ਡੈਮੇਜ ਹੋ ਜਾਂਦਾ। ਮੰਨ ਲਓ ਇੱਕ ਸਾਡੇ ਕੋਲੋਂ ਲੈ ਗਏ, 2-4 ਦਿਨ ਉਹਨਾਂ ਦਾ ਵੀ ਸੇਲ ਨਹੀਂ ਹੋਇਆ, ਉਹਨਾਂ ਨੂੰ ਵੀ ਸੱਟਣਾ ਪੈ ਜਾਂਦਾ ਕਿਸੇ ਵੇਲੇ। ਉਸ ਹਿਸਾਬ ਨਾਲ ਥੋੜ੍ਹੇ ਬਹੁਤੇ ਰੇਟਾਂ ਦਾ ਫਰਕ ਆ ਜਾਂਦਾ ਆ, ਪਰ ਉਹ ਉਹਨਾਂ ਦਾ ਆਪਣਾ ਨਿੱਜੀ ਮਾਮਲਾ ਜੀ ਉਹਦੇ 'ਚ।
ਮੰਡੀ 'ਚ ਮੰਦੀ ਹਾਲਾਤ।
ਹਾਂ, ਮੰਡੀ 'ਚ ਤਾਂ ਬਹੁਤ ਬੁਰਾ ਹਾਲ ਹੈ ਜੀ। ਹਾਂਜੀ।
ਸਰ, ਮੰਡੀ 'ਚ ਹਾਲਾਤ ਮਾੜੇ ਨਜ਼ਰ ਆ ਰਹੇ ਆ। ਆਮ ਜਿਹੜੇ ਲੋਕ ਵਿਹਲੇ ਘੁੰਮਦੇ ਪਏ। ਇਸ ਵਾਰ ਜਦੋਂ ਇਸ ਟਾਈਮ ਦੇ ਰਸ਼ ਹੁੰਦਾ ਆ, ਲੇਕਿਨ ਇਸ ਵਾਰ ਜਿਹੜੀ ਇਸ ਮੌਸਮ ਦੇ ਵਿੱਚ, ਇਸ ਟਾਈਮ ਦੇ ਵਿੱਚ, ਇਸ ਟਾਈਮ ਜਿਹੜੇ ਤਮਾਮ ਉਹ ਦੁਕਾਨਦਾਰ, ਆੜ੍ਹਤੀ ਕਹਿ ਲਓ ਜਾਂ ਉਹ ਫਰੂਟ ਦੇ ਜਿਹੜੇ ਵਪਾਰੀ ਹੈ, ਉਹ ਇਸ ਟਾਈਮ ਵਿਹਲੇ ਨਜ਼ਰ ਆ ਰਹੇ ਆ। ਮੰਦੀ ਦੇ ਹਾਲਾਤ ਹੈ, ਮੌਸਮ ਦਾ ਅਸਰ ਹੋ ਰਿਹਾ। ਭਾਜੀ, ਕਿੰਨਾ ਕੁ ਅਸਰ ਹੋਇਆ ਮੌਸਮ ਦਾ?
ਬਹੁਤ ਅਸਰ ਹੈ ਜੀ, ਬਹੁਤ ਜ਼ਿਆਦਾ ਅਸਰ ਹੈ ਜੀ। ਤੇ ਹਾਲਾਤ ਇਦਾਂ ਦੇ ਜੀ, ਜੇ ਪੰਜ ਨਗ ਵੀ ਮੰਗਾ ਲੈਂਦੇ ਆ ਤਾਂ ਛੇਤੀ ਜੀ ਵਿਕਦਾ ਨਹੀਂ ਜੀ ਉਹ ਵੀ ਮਾਲ। ਔਰ ਇਹ ਬਸ ਹੁਣ ਸਟਾਰਟ ਹੈ, ਮੌਸਮ ਚੇਂਜ ਹੋਇਆ, ਉਹਦੇ ਕਰਕੇ ਬਹੁਤ ਗਾਹਕ ਘੱਟ ਹੈ ਇੱਥੇ। ਜਾ ਕੇ ਹੁਣ 1.5-2 ਮਹੀਨੇ ਤੱਕ ਜਾ ਕੇ ਕੰਮ ਚੱਲੇਗਾ ਜੀ। ਜੀ, ਜੀ, ਜੀ।
ਕਿਸ ਤਰ੍ਹਾਂ ਫਿਰ ਕਿੰਨਾ ਕੁ ਤੁਹਾਨੂੰ ਕਿੰਨੀ ਕੁ ਮਾਰ ਝੇਲਣੀ ਪਈ ਇਸ ਵਾਰ, ਕਿਉਂਕਿ ਮੌਸਮ ਇੱਕਦਮ ਕਰਵਟ ਬਦਲਿਆ ਹੈ, ਮੌਸਮ, ਬਾਰਿਸ਼ ਨਹੀਂ ਪਈ, ਉਹਦਾ ਅਸਰ ਤੁਹਾਡੀ ਮੰਡੀ ਤੇ ਵੀ ਦੇਖਣ ਨੂੰ ਮਿਲ ਰਿਹਾ?
ਜੀ ਬਿਲਕੁਲ, ਬਿਲਕੁਲ ਅਸਰ ਤਾਂ ਪੈਂਦਾ ਜੀ ਹਰ ਚੀਜ਼ ਦਾ। ਬਾਰਿਸ਼ ਦਾ ਤਾਂ ਬਹੁਤ ਅਸਰ ਪੈਂਦਾ ਹੈ। ਇੱਕ ਦਿਨ ਬਾਰਿਸ਼ ਪੈ ਜਾਵੇ ਤਾਂ ਇੱਕ ਹਫ਼ਤਾ ਗਾਹਕ ਨਹੀਂ ਨਿਕਲਦਾ। ਤੇ ਅਸਰ ਮੌਸਮ ਦਾ ਤਾਂ ਪੈਂਦਾ ਰਹਿੰਦਾ ਜੀ ਮੰਡੀ ਦਾ, ਲੇਕਿਨ ਇਸ ਵਾਰ ਕੁਝ ਜ਼ਿਆਦਾ ਹੀ ਹੋਇਆ ਜੀ।
ਜ਼ਿਆਦਾ ਮੰਦੀ?
ਜੀ ਬਿਲਕੁਲ, ਬਹੁਤ ਮੰਦਾ ਹੈ ਜੀ ਇਸ ਵਾਰ, ਔਰ ਟਾਈਮ ਤੋਂ ਪਹਿਲਾਂ ਹੀ ਮੰਦਾ ਹੈ।
ਟਾਈਮ ਤੋਂ ਪਹਿਲਾਂ ਮੰਦਾ ਆ ਗਿਆ।
ਅੱਗੇ ਹੁੰਦਾ ਹੈ 13, 14, 15 ਤਰੀਕ ਤੋਂ ਬਾਅਦ, ਲੇਕਿਨ ਇਸ ਵਾਰ ਸਮਝ ਲਓ ਵੀ 1-2 ਤਰੀਕ ਤੋਂ ਹੀ ਮੰਦਾ ਸਟਾਰਟ ਹੋ ਗਿਆ ਸੀ।
ਤੁਸੀਂ ਕਿੰਨੇ ਕੁ ਸਾਲ ਤੋਂ ਕੰਮ ਕਰ ਰਹੇ ਹੋ?
ਜੀ, ਮੈਨੂੰ ਤਾਂ ਕਾਫੀ ਸਾਲ ਹੋ ਗਏ ਜੀ।
ਇਹ ਕਿੰਨਾ ਤੁਸੀਂ ਮੰਨਦੇ ਹੋ ਵੀ ਕਿੰਨੇ ਸਾਲ ਬਾਅਦ ਇਦਾਂ ਤੁਸੀਂ ਮਾਹੌਲ ਦੇਖਿਆ, ਮੰਦੀ ਦੇਖੀ?
ਦੇਖੋ ਜੀ, ਕਾਫੀ ਸਾਲ ਬਾਅਦ ਦੇਖਿਆ ਜੀ। ਹੁੰਦਾ ਹੈ ਹਰ ਸਾਲ, ਲੇਕਿਨ ਇੰਨਾ ਨਹੀਂ ਹੁੰਦਾ ਜਿੰਨਾ ਇਸ ਵਾਰ ਹੈ ਜੀ।
ਭਾਜੀ, ਕਿੱਦਾਂ ਦੇ ਬੜੀ ਮੰਦੀ ਹੈ, ਤੇ ਭਾਜੀ ਵੀ ਕਹਿੰਦੇ ਬੜੀ ਮੰਦੀ ਹੈ, ਰਾਣਾ ਸਾਹਿਬ ਨੇ ਵੀ ਕਿਹਾ ਉਹ ਕਾਫੀ ਮੰਦੀ ਆ, ਗਾਹਕ ਹੈ ਨਹੀਂ। ਅਸੀਂ ਵੀ ਦੇਖਿਆ ਮੰਡੀ ਖਾਲੀ ਖਾਲੀ ਜਾਂਦਾ ਕਿ ਇਸ ਸਮੇਂ ਦੇ ਉੱਪਰ ਮੰਡੀ ਫੁੱਲ ਰਸ਼ ਹੁੰਦਾ, ਟਰੱਕ ਲੱਗੇ ਹੁੰਦੇ, ਲੇਕਿਨ ਇਸ ਟਾਈਮ ਬਿਲਕੁਲ ਲੋਕੀ ਦੂਸਰੀ ਦੁਕਾਨ ਖਾਲੀ।
ਆਪਣਾ ਵੀਕ ਸਟਾਰਟ ਹੋਇਆ, ਅੱਜ ਮੰਡੇ ਹੈ। ਮੰਡੇ ਨੂੰ ਅੱਗੇ ਮੰਡੀ 2 ਵਜੇ ਤੱਕ, ਫਰੂਟ ਮੰਡੀ ਸਵੇਰੇ 6 ਵਜੇ ਲੱਗਦੀ ਹੈ, 2 ਵਜੇ ਤੱਕ ਸਾਹ ਨਹੀਂ ਆਉਂਦਾ ਸੀ ਫਰੂਟ ਦਾ। ਤੇ ਤੁਸੀਂ ਦੇਖ ਲਓ, ਹਲੇ ਟਾਈਮ ਹੋਇਆ ਜੀ 1 ਵਜਿਆ, ਰਾਈਟ 1 ਵਜਿਆ, ਤੇ ਮੰਡੀ ਦੇ ਹਾਲਾਤ ਦੇਖ ਲਓ, ਗਾਹਕਾਂ ਨਾਲੋਂ ਜ਼ਿਆਦਾ ਮਾਲਕ ਬੈਠੇ ਨੇ ਤੇ ਜਾਂ ਕੰਮ ਕਰਨ ਵਾਲੇ ਬੈਠੇ ਨੇ, ਤੇ ਬੈਠੇ ਵੀ ਫ੍ਰੀ ਨੇ।
ਇਹਦਾ ਫਿਰ ਲੇਬਰ ਵੀ ਫ੍ਰੀ ਹੋਣੀ, ਫਿਰ ਲੇਬਰ ਵੀ ਫ੍ਰੀ ਹੋਣੀ ਇਸ ਟਾਈਮ।
ਲੇਬਰ ਸਾਡੇ ਪੱਲੇ ਹੀ ਪੈਂਦੀ ਹੈ ਜੀ ਜਾਂ ਮਾਲਕਾਂ ਦੇ ਪੱਲੇ ਪੈਂਦੀ ਹੈ ਜੀ? ਗੱਲ ਨੂੰ ਸਮਝੋ। ਚਲੋ ਲੇਬਰ ਤਾਂ ਸਾਡੀ ਪਰਮਾਨੈਂਟ ਰਹਿਣੀ, ਚਾਹੇ ਮੰਦੀ ਹੋਵੇ ਚਾਹੇ ਠੰਡੀ ਹੋਵੇ, ਸਭ ਰੱਬ ਦੀ ਕੁਦਰਤ ਦੇਣ ਹੈ, ਠੀਕ ਹੈ। ਬਾਕੀ ਤੁਹਾਡੀ ਹਾਲ ਦੇਖ ਲਓ, ਹਲੇ ਪੂਰੀ ਧੁੱਪ ਨਿਕਲੀ, ਹਲੇ ਧੁੰਦਾਂ ਸਟਾਰਟ ਨਹੀਂ ਹੋਈਆਂ, ਸਿਰਫ ਸਰਦੀ ਸਟਾਰਟ ਹੋਈ ਹੈ। ਜਦੋਂ ਧੁੰਦਾਂ ਸਟਾਰਟ ਹੋਣੀਆਂ ਉਦੋਂ ਤਾਂ ਬਿਲਕੁਲ ਹੀ ਕੰਮ ਠੱਪ ਹੋ ਜਾਣਾ ਜੀ। ਹਾਂਜੀ, ਇਹ ਬਾਕੀ ਦੇਖਣ ਨੂੰ ਲੱਗਦਾ ਹੈ ਕਿ ਹਾਂ ਬਹੁਤ ਤਾਮਸ਼ਾਮ ਹੈ, ਪਰ ਮੰਦੀ ਬਹੁਤ, ਯਾਨੀ ਕਿ ਕਹ ਲਓ ਜ਼ਿਆਦਾ ਦਸੰਬਰ ਚੜ੍ਹਿਆ ਇਸ ਵਾਰੀ। ਜੇ ਕਿਸੇ ਦਾ 100% ਕੰਮ ਹੈ ਤਾਂ ਇਸ ਟਾਈਮ 40% ਕੰਮ ਹੈ, ਇਹ ਸਿਸਟਮ।
ਸੋ ਕਿਤੇ ਨਾ ਕਿ ਮੰਦੀ ਦਾ ਹਾਲਾਤ ਚੱਲ ਰਿਹਾ ਇਸ ਟਾਈਮ ਮੰਡੀ, ਫਰੂਟ ਮੰਡੀ ਦੇ ਵਿੱਚ। ਮੌਸਮ ਦਾ ਵੀ ਅਸਰ, ਗੱਲ ਕੀਤੀ ਵੀ ਮੌਸਮ ਦਾ ਅਸਰ ਹੈ, ਤਾਂ ਇਹ ਹਾਲਾਤ ਹੈ ਇਸ ਟਾਈਮ ਮੰਡੀ ਦੇ, ਲੁਧਿਆਣਾ ਫਰੂਟ ਮੰਡੀ ਦੇ, ਜਿੱਥੇ ਇਸ ਵਕਤ ਕਾਫੀ ਰਸ਼ ਰਹਿੰਦਾ, ਲੇਕਿਨ ਇਸ ਵਾਰ ਮੌਸਮ ਦੀ ਤਬਦੀਲੀ ਨਾਲ ਖਾਸ ਇਸ ਦਸੰਬਰ ਮਹੀਨੇ 'ਚ ਇਹ ਕਾਫੀ ਜਿਹੜੀ ਮੰਦੀ ਦੇ ਹਾਲਾਤ ਦੇਖਣ ਨੂੰ ਮਿਲ ਰਹੇ ਆ, ਕਿਉਂਕਿ ਆਮ ਇਸ ਵਕਤ ਜਿਹੜੇ ਵਪਾਰੀ ਹੁੰਦੇ, ਦੁਕਾਨਦਾਰ ਹੁੰਦੇ, ਤਾਂ ਕਾਫੀ ਇਸ ਜਗ੍ਹਾ ਤੇ ਰਸ਼ ਹੁੰਦਾ, ਲੇਕਿਨ ਇਸ ਵਾਰ ਮੰਦੀ ਨੇ ਇਸ ਟਾਈਮ ਪੂਰੀ ਫਰੂਟ ਮੰਡੀ ਦੇ ਉੱਪਰ ਜਿਹੜੀ ਮੰਦੀ ਦੇ ਬਾਦਲ ਵੀ ਦੇਖਣ ਨੂੰ ਸਾਨੂੰ ਮਿਲ ਰਹੇ। ਤੇ ਕਿਹੜੇ ਕਿਹੜੇ ਆਮ ਜਿਹੜੇ ਦੁਕਾਨਦਾਰ ਵਪਾਰੀ ਆ, ਉਹ ਵੀ ਵਿਹਲੇ ਬੈਠੇ। ਭਾਜੀ, ਕਿੰਨੀ ਹੀ ਮੰਦੀ ਹੈ?
ਬਹੁਤ ਮੰਦੀ ਹੈਗੀ ਹੈ ਭਾਜੀ, ਬਹੁਤ ਬੁਰੇ ਹਾਲ ਹੈ, ਬੰਦੇ ਬੈਠੇ ਪਏ ਆ, ਤੁਹਾਡੇ ਸਾਹਮਣੇ ਹੀ ਹੈਗਾ, ਦੇਖੋ ਕਿੰਨਾ ਬੁਰਾ ਹਾਲ ਹੈ ਮੰਡੀ ਦੇ ਵਿੱਚ। ਸਿਰਫ ਆੜਤੀ ਭਾਈਚਾਰਾ ਤੇ ਸਮਝ ਲਓ 70 90% ਇੱਥੇ ਆੜਤੀ ਤੇ ਪੱਲੇਦਾਰ ਹੋਣਗੇ। ਬਾਕੀ ਜੇ ਤੁਸੀਂ ਗਾਹਕ ਗੱਲ ਕਰੋ ਗਾਹਕਾਂ ਦੀ, ਗਾਹਕ ਇਸ ਟਾਈਮ ਬੁਰਾ ਹਾਲ ਹੈ।
ਵੀ ਇਸ ਟਾਈਮ ਰਸ਼ ਅੱਗੇ ਬਹੁਤ ਟਰੱਕ ਲੱਗੇ ਹੁੰਦੇ, ਰਸ਼
ਬਹੁਤ ਹੁੰਦਾ ਸੀ, ਰਸ਼ ਹੁੰਦਾ ਸੀ, ਇਸ ਟਾਈਮ ਹੈ ਨਹੀਂ, ਇਸ ਟਾਈਮ ਬਹੁਤ ਬੁਰੇ ਹਾਲ ਹੈ।
ਮੌਸਮ ਦਾ ਅਸਰ ਹੋ ਰਿਹਾ।
ਮੌਸਮ ਦਾ ਅਸਰ ਜ਼ਿਆਦਾ ਹੋ ਰਿਹਾ, ਮੌਸਮ ਦਾ ਅਸਰ ਜ਼ਿਆਦਾ ਹੋ ਰਿਹਾ।
ਭਾਜੀ, ਕਿੰਨਾ ਕੁ ਅਸਰ ਹੋ ਰਿਹਾ? ਮੌਸਮ ਦਾ ਵੀ ਅਸਰ ਹੋਇਆ, ਮੰਦੀ ਇੱਧਰ ਦੇ ਹਾਲਾਤ ਅੱਗੇ ਹੁੰਦੇ ਨਹੀਂ ਸੀ ਮੰਦੀ ਦੇ।
ਇਹ ਤੋਂ ਹੁਣ ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ। ਜਦੋਂ ਥੋੜਾ ਮੌਸਮ ਸਾਫ਼ ਹੈ, ਅਗਰ ਮੌਸਮ ਥੋੜਾ ਧੁੰਦਾ ਵਗੈਰਾ ਫਿਰ ਬਿਲਕੁਲ ਹੀ ਖਤਮ ਹੋ ਜਾਣਾ, ਬਿਲਕੁਲ ਕੰਮ ਖਤਮ ਹੋ ਜਾਏਗਾ। ਜਦ ਥੋੜਾ ਮੌਸਮ ਸਾਫ਼ ਹੈ ਤਾਂ ਥੋੜਾ ਆਵਾਜਾਈ ਚੱਲੀ ਹੈ, ਤੇ ਅਦਰਵਾਈਜ਼ ਅਗਰ ਮੌਸਮ ਖਰਾਬ ਹੋ ਗਿਆ ਤਾਂ ਬਿਲਕੁਲ ਠੱਪ ਹੈ।
ਫਿਰ ਦੂਜੇ ਰਾਜਾਂ ਤੋਂ ਆਂਦੇ ਫਰੂਟ, ਉੱਥੇ ਵੀ ਅਸਰ, ਜਿਹੜੇ ਬਾਹਰਲੇ ਇੰਪੋਰਟ, ਉੱਥੇ ਵੀ ਅਸਰ ਕਾਫੀ ਹੋ ਗਿਆ।
ਨਹੀਂ, ਉੱਥੇ ਨਹੀਂ, ਉੱਥੇ ਥੋੜਾ ਤੇਜ਼ੀ ਹੈ, ਇੱਥੇ ਮੰਦਾ ਹੈ। ਹਾਂ, ਉੱਥੇ ਤੇਜ਼ੀ ਹੈ, ਉੱਥੇ ਤੇਜ਼ੀ।
ਉਹ ਵੀ ਜ਼ਿਆਦਾ ਇੰਨਾ ਲੱਗਦਾ ਨਹੀਂ ਹੋਊਗੀ, ਵਿਆਹ ਖਤਮ ਹੋ ਗਏ, ਪਾਰਟੀ ਖਤਮ।
ਹਾਂ, ਵਿਆਹ ਸ਼ਾਦੀ ਖਤਮ ਹੋ ਗਏ। ਵੈਸੇ ਲੋਕਾਂ 'ਚ ਇਹ ਵੀ ਹੈ ਨਾ, ਜਨਵਰੀ ਮਹੀਨੇ ਵਿਆਹ ਕੰਮ ਹੈ ਤਾਂ ਉਹ ਵੀ ਤਾਂ ਫਰਕ ਪੜ ਜਾਂਦਾ, ਅਸਰ ਪੈ ਜਾਂਦਾ। ਹਾਂ, ਦੂਜਾ ਜੋ ਜ਼ਿਆਦਾ ਬਾਰਿਸ਼ਾਂ ਹੋਣ ਕਾਰਨ ਜਿਹੜੇ ਆ ਫਰੂਟ ਇਸ ਵਾਰ ਜ਼ਿਆਦਾ ਦਾਗੀ ਹੋ ਰਹੇ ਆ, ਇਹ ਜ਼ਿਆਦਾ ਹੈ ਦਾਗੀ।
ਸੋ ਕਿਤੇ ਕਿਤੇ ਆ ਕੇ ਮੌਸਮ ਦਾ ਅਸਰ ਹੁਣ ਫਰੂਟ ਮੰਡੀ ਤੇ ਵੀ ਦੇਖਣ ਨੂੰ ਮਿਲਿਆ। ਕਿਤੇ ਆ ਕੇ ਇਸ ਵਾਰ ਇਸ ਮੌਸਮ ਨੇ ਖਾਸ ਕਰਕੇ ਪੰਜਾਬ ਦੀਆਂ ਅਲੱਗ-ਅਲੱਗ ਮੰਡੀਆਂ, ਖਾਸ ਕਰਕੇ ਫਰੂਟ ਮੰਡੀ ਦੀ ਗੱਲ ਕੀਤੀ ਜਾਂਦੀ ਹੈ ਤਾਂ ਪਹਿਲਾਂ ਸਬਜ਼ੀ ਅਸਰ ਸੀ, ਹੁਣ ਇਸ ਵਾਰ ਖਾਸ ਕਰਕੇ ਆਪਾਂ ਇਸ ਟਾਈਮ ਲੁਧਿਆਣਾ ਦੀ ਮੇਨ ਫਰੂਟ ਮੰਡੀ 'ਚ ਖੜੀ, ਇੱਥੇ ਜਿੰਨੇ ਵੀ ਵਪਾਰੀ ਆ, ਆੜ੍ਹਤੀ ਆ, ਇਸ ਟਾਈਮ ਜਦ ਕਿ ਇਸ ਸਮੇਂ ਦੇ ਉੱਪਰ ਕਾਫੀ ਇਸ ਮੰਡੀ ਰਸ਼ ਹੁੰਦਾ ਤਾਂ ਕਾਫੀ ਲੋਕਾਂ ਦੀ ਆਵਾਜ਼ ਕਾਫੀ ਗੂੰਜਦੀ ਹੈ ਕਿ ਇਸ ਵਾਰ ਬਿਲਕੁਲ ਸਨਾਟਾ ਛਾਇਆ ਇਸ ਫਰੂਟ ਮੰਡੀ ਲੁਧਿਆਣਾ ਦੇ ਵਿੱਚ, ਤੇ ਕਿਤੇ ਆ ਕੇ ਮੌਸਮ ਦਾ ਅਸਰ ਇਸ ਫਰੂਟ ਮੰਡੀ ਦੇ ਉੱਪਰ ਕਾਫੀ ਦੇਖਣ ਨੂੰ ਮਿਲਿਆ।
मंडी में फ्रूट में बहुत बुरा हाल है जी। ना तो कोई सेल है, ना कोई परचेज हो रहा जी। इतना मंदा हाल है कि जो माल आ रहे हैं वो बिक नहीं रहे पूरे। इतना बुरा हाल है कि आप देखें भी, हम इतने सुबह के लेके बैठे हैं, सुबह के गाहक भी नहीं है यहाँ कि ढूंढ रहे हैं। सौदे इतने ख़राब हो रहे हैं, कोई सोर्स नहीं है, कोई कुछ नहीं है। बुरा हाल है हमारा तो बैठे हुए। मंदी का दौर इतना है कि ये है कि घर से आ रहे हैं और घर भी जा रहे हैं, ये काम हो रहा है और कुछ नहीं हो रहा।
किराया बढ़ रहा है।
बस किराया पड़ रहा है जी, उसका क्या करेंगे हम? लेबर पड़ रही है, मजदूरों के है और जो वर्कर रखे हैं उनकी तनख्वाह चल रही है और कुछ नहीं हो रहा है। ये काम बहुत मंदा चल रहा है इस पर।
ऐसे ऐसे हालात कितने सालों बाद देखने को मिले आपको?
ये काफ़ी सालों के बाद ऐसा हुआ जी। जो इस साल है ना, इस साल तो इतने कि अब अनलिमिटेड हो गया काम समझो, इसका कोई काम है ही नहीं है अभी। जो ये साल की मंदी देखी है हमने, ये पहली बार मंदी देखी है इतनी। पहले इतनी मंदी नहीं होती थी, पर होती ज़रूर थी, पर इन दिनों में नहीं।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।